ਅੱਜ ਦਾ ਨਹੀਂ ਹੋ ਰਿਹਾ ਲਾ ਲੰਬੇ ਸਮੇਂ ਤੋਂ ਹੋ ਰਿਹਾ ਪੰਜਾਬ ਦੇ ਅੰਦਰ ਪਰ ਅੱਜ ਤਾਂ ਬਿਲਕੁਲ ਇਹ ਗੱਲ ਸਾਬਤ ਹੋ ਗਈ ਕਿ ਪੰਜਾਬ ਦਾ ਮੁੱਖ ਮੰਤਰੀ ਸੈਂਟਰ ਦਾ ਕੇਂਦਰ ਦਾ ਹੱਥ ਠੋਕਾ ਬਣ ਕੇ ਕੰਮ ਕਰ ਰਿਹਾ ਜੋ ਕੰਮ ਅੱਜ ਕਿਸਾਨਾਂ ਨਾਲ ਹੋਇਆ ਕਿਸਾਨੀ ਮੋਰਚੇ ਦੇ ਉੱਤੇ ਖਨੌਰੀ ਦੇ ਉੱਤੇ ਸ਼ੰਭੂ ਦੇ ਉੱਤੇ ਜੋ ਉੱਥੇ ਡਾਂਗਾਂ ਭਰਾਈਆਂ ਗਈਆਂ ਨੇ ਜੋ ਉੱਥੇ ਲੋਕਾਂ ਨੂੰ ਖਦੇੜਿਆ ਜਾ ਰਿਹਾ ਹੈ ਘੜੀਸਿਆ ਜਾ ਰਿਹਾ ਉਸ ਤੋਂ ਪਹਿਲਾਂ ਅੱਜ ਇੱਕ ਧੋਖੇ ਨਾਲ ਪਹਿਲਾਂ ਕਿਸਾਨਾਂ ਨੂੰ ਬੁਲਾਇਆ ਗਿਆ ਮੀਟਿੰਗ ਦੇ ਉੱਤੇ ਤੇ ਉੱਥੇ ਕਿਸਾਨ ਆ ਗੂ ਇਹਨਾਂ ਨੇ ਗ੍ਰਿਫਤਾਰ ਕਰਕੇ ਤੇ ਨਾਲ ਦੀ ਨਾਲ ਜਿਹੜਾ ਫੋਰਸਾਂ ਬੁਲਾ ਕੇ ਖਨੌਰੀ ਤੇ ਸ਼ੰਭੂ ਦੇ ਉੱਤੇ ਇਹਨਾਂ ਨੇ ਜਗ ਸਾਰੇ ਟੈਂਟ ਤੰਬੂ ਪੱਟ ਤੇ ਸਟੇਜਾਂ ਪੱਟਤੀਆਂ ਜੇ ਸਭੀਆਂ ਮੰਗਾ ਲਈਆਂ ਸੋ ਜੇ ਹਲੇ ਵੀ ਨਾ ਪੰਜਾਬੀ ਹੋ ਜਾਗੇ ਹਲੇ ਵੀ ਨਾ ਉੱਠੇ ਤਾਂ ਯਾਦ ਰੱਖਿਓ ਇਹ ਇਹਨਾਂ ਦੀ ਇੱਕ ਗੱਲ ਹੋ ਗਈ ਹੈ ਮੋਦੀ ਦੀ ਜਮਤ ਸ਼ਾਹ ਦੀ ਤੇ ਭਵੰਤਰੀ ਇੱਕ ਗੱਲ ਆ ਚੜੇ ਤੁਰੇ ਆਉਂਦੇ ਆ ਭਰਾਵੋ ਜੋ ਹਾਲਾਤ ਪੰਜਾਬ ਦੇ ਬਣ ਰਹੇ ਨੇ ਆ ਪਿਛਲੇ ਦਿਨਾਂ ਦੇ ਵਿੱਚ ਹਾਲਾਤ ਦੇਖ ਲਓ ਇੱਕ ਆਰਮੀ ਦਾ ਕਰਨਲ ਪੰਜਾਬ ਪੁਲਿਸ ਵੱਲੋਂ ਕੁੱਟਿਆ ਜਾਂਦਾ ਉਹਦਾ ਮੁੰਡਾ ਕੁੱਟਿਆ ਜਾਂਦਾ ਜ਼ਿੰਦਗੀ ਦੇ ਨਾਲ ਉਹ ਉਹੀ ਪੁਲਿਸ ਮੁਲਾਜ਼ਮ ਹੁੰਦੇ ਨੇ ਜਿਹੜੇ ਇੱਕ ਝੂਠਾ ਮੁਕਾਬਲਾ ਕਰਕੇ ਆਉਂਦੇ ਨੇ ਇੱਕ ਨੌਜਵਾਨ 23 ਸਾਲ ਦਾ ਜਿਹੜਾ ਇੱਕ ਬੱਚਾ ਘਟਨਾਪ ਕਰ ਲੈਂਦਾ ਅਸੀਂ ਕਿਸੇ ਦੀ ਤਰਫਦਾਰੀ ਨਹੀਂ ਕਰਦੇ ਜਿਹੜਾ ਬੰਦਾ ਗਲਤ ਕਰਦਾ ਕਾਨੂੰਨ ਬਣਿਆ ਉਹਦੇ ਲਈ ਜੱਜ ਬੈਠੇ ਨੇ ਉਹਦੇ ਲਈ ਅਦਾਲਤਾਂ ਨੇ ਉਹਦੇ ਲਈ ਜੇਲਾ ਬਣੀਆਂ ਨੇ ਉਹਦੇ ਲਈ ਇਹ ਕਿਹਨੂੰ ਅਧਿਕਾਰ ਦਿੰਦਾ ਬਈ ਵੀ ਤੁਸੀਂ ਜਿਹਦੇ ਮਰਜ਼ੀ ਗੋਲੀ ਮਾਰ ਦਿਓ ਰੋਜ਼ ਪੰਜਾਬ ਦੇ ਅੰਦਰ ਝੂਠੇ ਪੁਲਿਸ ਮੁਕਾਬਲੇ ਪ੍ਰਭਾਵ ਹੋ ਰਹੇ ਆ ਜੋ 80 90 ਦੇ ਦੌਰ ਦੇ ਵਿੱਚ ਸਾਡੀ ਜਵਾਨੀ ਨੂੰ ਕੋ ਕੋ ਕੇ ਮਾਰਾ ਹੈਗਾ ਸ਼ਿਕਾਰ ਖੇਡੇਗੇ ਉਹੀ ਰੁਝਾਨ ਦੁਆਰਾ ਪੰਜਾਬ ਦੇ ਵਿੱਚ ਸ਼ੁਰੂ ਹੋ ਗਿਆ ਜੇ ਕੋਈ ਕ੍ਰਿਮੀਨਲ ਬੰਦਾ ਕੋਈ ਗੁਨਾਹ ਕਰਦਾ ਹੈ ਤਾਂ ਉਹਨੂੰ ਚਾਹੇ ਫਾਹੇ ਲਵਾ ਦੇ ਕਾਨੂੰਨ ਮੁਤਾਬਕ ਪਰ ਸੋਨੂੰ ਇਹ ਘਰ ਕਿਨੇ ਤੱਕ ਤੁਸੀਂ ਚੱਕ ਕੇ ਕਿਸੇ ਦੇ ਵੀ ਗੋਲੀ ਮਾਰ ਦੋਗੇ ਤੇ ਹਰ ਬਾਰੀ ਪੁਲਿਸ ਇੱਕੋ ਹੀ ਕਹਾਣੀ ਕੱਢਦੀ ਆ ਕਿ ਅਸੀਂ ਜੀ ਬੰਦਾ ਫੜ ਲਿਆ ਅਸਲਾ ਰਿਕਵਰ ਕਰਾਉਣ ਗਏ ਸੀ ਉਹਨੇ ਕੱਢ ਕੇ ਸਾਡੇ ਤੇ ਚੱਕ ਕੇ ਚਲਾਤਾ ਤੇ ਅਸੀਂ ਜਵਾਬੀ ਕਾਰਵਾਈ ਚ ਬੰਦਾ ਮਾਰਤਾ ਤੋ ਪੰਜਾਬ ਦੇ ਲੋਕੋ ਸੋਚੋ ਸਮਝੋ ਜਾਗੋ ਜਾਗੋ ਅੱਜ ਜੋ ਕਿਸਾਨਾਂ ਨਾਲ ਹੋ ਰਿਹਾ ਭੁੱਲ ਜੋ ਤੁਹਾਡਾ ਕੋਈ ਮੋਰਚਾ ਤੁਹਾਡਾ ਕੋਈ ਕੱਲ ਨੂੰ ਕਿਸਾਨੀ ਸੰਘਰਸ਼ ਕੋਈ ਮਜ਼ਦੂਰਾਂ ਦਾ ਸੰਘਰਸ਼ ਕੋਈ ਹੋਰ ਕਿਸੇ ਧਿਰ ਦਾ ਕੋਈ ਪੰਜਾਬ ਦੇ ਹੱਕ ਦੀ ਗੱਲ ਤੁਸੀਂ ਕਰ ਲਓਗੇ ਇਹਨਾਂ ਨੇ ਕੁਝ ਨਹੀਂ ਛੱਡਣਾ ਮੇਰੀ ਗੱਲ ਯਾਦ ਰੱਖਿਓ ਇਹ ਬਹੁਤ ਬੁਰੀ ਤੇ ਆ ਗਿਆ ਪਵੰਸਿਆ ਹੁਣ ਤੇਰੇ ਮਨਚ ਗੁਰੀ ਜੀ ਨਾ ਰਹਿ ਜੇ ਜੋ ਤੇਰੇ ਮਨ ਦੀਆਂ ਕਰ ਲਾ ਪਗਾ ਲਾ ਜੋ ਤੈਨੂੰ ਲੱਗਦਾ ਵੀ ਆਹ ਘਾਟਾ ਰਹਿ ਗਿਆ ਹਲੇ ਇਹ ਪੂਰਾ ਕਰ ਲਾ ਸੋ ਪੰਜਾਬ ਦੇ ਲੋਕੋ ਇਹ ਸਾਨੂੰ ਪੀ ਲਾਓ ਬਾਰ-ਬਾਰ ਇਹ ਮੋਰਚੇ ਬਾਰ-ਬਾਰ ਨਹੀਂ ਭਖਦੇ ਹੁੰਦੇ ਇਹ ਮੋਰਚਾ ਜੇ ਆਪਾਂ ਬਚਾਉਣਾ ਤਾਂ ਵੱਡੇ ਪੱਧਰ ਦੇ ਉੱਤੇ ਹੁਣ ਸਾਡੇ ਸਾਰਿਆਂ ਦੇ ਰੇਡਾਂ ਹੋ ਰਹੀਆਂ ਨੇ ਸਾਰਿਆਂ ਨੂੰ ਫੜਦ ਨੂੰ ਫਿਰਦੇ ਆ ਹੁਣ ਪੰਜਾਬ ਦੇ ਵਿੱਚੋਂ ਕੱਲੇ-ਕੱਲੇ ਪਿੰਡ ਦੇ ਵਿੱਚੋਂ ਨੌਜਵਾਨੋਂ ਖਾਸ ਤੌਰ ਤੇ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਸੰਘਰਸ਼ ਦੇ ਵਿੱਚ ਆਓ ਤੇ ਵੱਡੀ ਗੰਦੀ ਜਿਵੇਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਜੇ ਆਪਾਂ ਇਹ ਸੰਘਰਸ਼ ਬਚਾਉਣਾ ਹੈ ਜੇ ਆਪਣੇ ਕਿਸਾਨੀ ਬਚਾਉਣੀ ਐ ਆਪਣੇ ਲੋਕ ਬਚਾਉਣੇ ਆ ਆਪਣੇ ਮਜ਼ਦੂਰ ਬਚਾਉਣੇ ਆ ਆਪਣੇ ਭਰਾ ਸਾਰੇ ਭਾਈਚਾਰਾ ਬਚਾਉਣਾ ਪੰਜਾਬ ਪੰਜਾਬੀ ਤੇ ਬਚਾਉਣੀ ਆ ਤਾਂ ਸਾਨੂੰ ਉੱਠਣਾ ਪੈਣਾ ਭਾਈ ਸੋ ਆਓ ਯਾਰ ਅੱਜ ਇੱਕ 110 12 ਦਿਨ ਹੋ ਗਏ ਭੁੱਖ ਹੜਤਾਲ ਤੇ ਮਰਨ ਵਰਤੇ ਬੈਠਾ ਇਨਸਾਨ ਡੱਲੇ ਵਾਲ ਨੂੰ ਵੀ ਧੂਕੇ ਲੈ ਗਈ ਚੱਕ ਕੇ ਲੈ ਗਈ ਕਿਸਾਨਾਂ ਨੂੰ ਧੂਲਿਆ ਸੋਸ ਕਰਕੇ ਮੇਰੀ ਬੇਨਤੀ ਆ ਉੱਥੇ ਚਾਰ ਸਪੇਰੇ ਫੋਰਸਾਂ ਲਾ ਕੇ ਇਹਨਾਂ ਨੇ ਚਾਰ ਸਪੇਰਾ ਘੇਰਿਆ ਹੋਇਆ ਸਾਰੇ ਜਿਹੜੇ ਪੰਜਾਬ ਦੇ ਵਿੱਚ ਛਾਪੇਮਾਰੀ ਹੋ ਰਹੀ ਆ ਸਾਰੇ ਕਿਸਾਨ ਆਗੂਆਂ ਤੇ ਹੋਰ ਜਿਹੜੇ ਕੋਈ ਸਮਾਜਿਕ ਆਗੂ ਨੇ ਹਰ ਤਰ੍ਹਾਂ ਦੇ ਬੰਦੇ ਨੂੰ ਘੇਰਿਆ ਜਾ ਰਿਹਾ ਇਸ ਵੇਲੇ ਪੰਜਾਬ ਦੇ ਵਿੱਚ ਉਹ ਭਵਨ ਸਿੰਘ ਉਹ ਤੇਨੂੰ ਕੈਪਟਨੀ ਚੰਗਾ ਸੀ ਤੇਨੂੰ ਕੈਪਟਨੀ ਚੰਗਾ ਸੀ ਜਦੋਂ 220 ਵਾਲਾ ਕਿਸਾਨੀ ਮੋਰਚਾ ਭਖਿਆ ਨਾ ਕਿਸਾਨਾਂ ਨੇ ਟੋਲ ਵੀ ਰੋਕ ਕੇ ਕਿਸਾਨਾਂ ਨੇ ਪੰਪ ਵੀ ਰੋਕ ਕੇ ਰਿਲਾਇੰਸ ਦੀਆਂ ਮਾਰਕੀਟਾਂ ਵੀ ਰੋਕੀਆਂ ਸੜਕਾਂ ਵੀ ਜਾਮ ਕੀਤੀਆਂ ਉਹਨਾਂ ਤੇ ਲੜਾਈ ਨਹੀਂ ਸੀ ਕੀਤੀ ਤੂੰ ਸਾਰਿਆਂ ਨੂੰ ਪਿੱਛੇ ਛੱਡ ਗਿਆ ਸਾਰਿਆਂ ਨੂੰ ਤੂੰ ਮਾਤ ਪਾ ਰਹਿਆ ਇਸ ਕੰਮ ਦੇ ਵਿੱਚ ਸੋ ਪੰਜਾਬ ਦੇ ਲੋਕੋ ਸੋ ਨੂੰ ਅਪੀਲ ਹੈ ਬਹਾਨਾ ਬਣਾ ਰਹੇ ਨੇ ਰਸਤੇ ਖੋਲੋ ਜੀ ਰਸਤਾ ਰੋਕਿਆ ਕਿਨੇ ਆ ਰਸਤਾ ਰੋਕਿਆ ਹਰਿਆਣਾ ਸਰਕਾਰ ਨੇ ਬੀਜੇਪੀ ਸਰਕਾਰ ਨੇ ਪੰਜਾਬ ਦੇ ਕਿਸਾਨ ਆਪ ਦੀ ਰਾਜਧਾਨੀ ਦਿੱਲੀ ਜਾਣਾ ਚਾਹੁੰਦੇ ਆ ਕੀ ਗੁਨਾਹ ਕਰ ਰਹੇ ਆ ਬਈ ਉਹ ਕਿਸੂਰ ਕਿਸਾਨਾਂ ਦਾ ਉਹ ਪੰਜਾਬ ਦੇ ਲੋਕਾਂ ਦਾ ਉਹ ਜਾਣਾ ਚਾਹੁੰਦੇ ਦਿੱਲੀ ਜਾਣਾ ਚਾਹੁੰਦੇ ਆ ਗੱਲ ਕਰਨਾ ਚਾਹੁੰਦੇ ਆ ਉਧਰੋਂ ਮੀਟਿੰਗ ਬੁਲਾ ਲਈ ਜਾਂਦੀ ਆ ਜਿਤ ਤਰਕੇ ਤੋਂ ਲੈ ਕੇ ਮਸਾਨਾਂ ਨੂੰ ਲੁਝਾ ਦਿਆ ਜਾਂਦਾ ਤੇ ਉਧਰੋਂ ਗਣੀ ਮਥੀ ਸ਼ਾਸ ਨਾਲ ਜੋ ਦੋਨਾਂ ਨੇ ਕਰਕੇ ਗੱਟਮਟ ਵੀ ਅੱਜ ਮੋਰਚਾ ਚੁਕਾ ਦਿਓ ਸੋ ਭਰਾਵੋ ਇੱਕ ਬਾਈ ਕਹਿੰਦਾ ਕੋਈ ਨਹੀਂ ਉੱਠਦਾ ਬਾਈ ਇਹਨਾਂ ਨੂੰ ਫ੍ਰੀ ਦੀ ਬਿਜਲੀ ਮਿਲ ਗਈ ਕੋਈ ਗੱਲ ਨਹੀਂ ਬਾਈ ਬਸ ਤਾਉਂਗੇ ਅੱਖਾਂ ਇੱਕ ਸੁਣਦੇ ਰੋਗੇ ਯਾਦ ਰੱਖੋ ਲੜਨ ਵਾਲੇ ਲੋਕ ਇਹਨਾਂ ਨੇ ਚੱਕ ਕੇ ਹੁਣ ਪਾ ਪਾ ਕੇ ਪਰਚੇ ਜੇਲ੍ਹਾਂ 'ਚ ਬੰਦ ਕਰ ਦੇਣਾ ਤੇ ਸੋਡਾ ਇਹਨਾਂ ਨੇ ਘਰਾਂ 'ਚ ਬੈਠੇ ਨੇ ਸੰਗੀ ਘੁੱਟਦੇ ਨੇ ਮੇਰੀ ਗੱਲ ਯਾਦ ਰੱਖੋ ਇਹ ਆਦਿ ਨਵੇਂ ਕਾਨੂੰਨ ਛੋੜੇ ਬਣ ਰਹੇ ਆ ਆ ਛੋੜੀਆਂ ਜ਼ਮੀਨਾਂ ਖੋਣ ਲਈ ਛੋੜੀ ਕਿਸਾਨੀ ਖਤਮ ਕਰਨ ਲਈ ਛੋੜੇ ਲੋਕਾਂ ਦੇ ਹੱਕ ਹਕੂਕ ਖੋਣ ਲਈ ਛੋੜੇ ਪਾਣੀਆਂ ਯਾਰਾਂ ਪਾਣੀਆਂ ਜਾ ਰਹੀਆਂ ਨੇ ਰੈਕਚੂ ਨੂੰ ਬਣਾਦਾ ਪੰਜਾਬ ਸਰਕਾਰ ਨੇ ਅੱਗੇ ਜਿਹੜਾ ਬੰਦਾ ਪਾਣੀ ਦੇ ਵਿੱਚ ਕੋਈ ਜ਼ਹਿਰ ਪਾਉਂਦਾ ਸੀ ਉਹਦੇ ਲਈ ਕਾਨੂੰਨ ਸੀ ਉਹਦੇ ਲਈ ਕਾਨੂੰਨ ਸੀਗਾ ਕਿ ਕੋਈ ਵੀ ਬੰਦਾ ਜ਼ਹਿਰ ਪਾਊਗਾ ਉਹਨੂੰ ਸਜ਼ਾ ਹੋ ਸਕਦੀ ਹੈ ਜੇਲ੍ਹ ਹੋ ਸਕਦੀ ਹੈ ਹੁਣ ਇਹਨਾਂ ਜੁਰਮਾਨਾ ਕਰਤਾ ਇੱਕ ਸੋਧ ਕੀਤੀ ਹੈ ਕੇਂਦਰ ਦੀ ਸਰਕਾਰ ਨੇ ਐਮੈਂਡਮੈਂਟ ਕੀਤੀ ਆ ਕਾਨੂੰਨ ਦੇ ਵਿੱਚ ਉਹ ਇਹਨਾਂ ਨੇ ਪੰਜਾਬ ਸਰਕਾਰ ਨੇ ਉਹਦੇ ਤੇ ਮੋਹਰ ਲਾਤੀ ਵੀ ਹਾਂ ਕੋਈ ਬੰਦਾ ਜ਼ਹਿਰ ਪਾਵੇ ਦਰਿਆ 'ਚ ਪਾਵੇ ਧਰਤੀ 'ਤੇ ਟਾਂ ਪਾਵੇ ਕੋਈ ਉਹਨੂੰ ਸਜ਼ਾ ਨਹੀਂ ਕੱਲਾ ਜੁਰਮਾਨਾ ਹੋਊਗਾ ਸੋ ਭਰਾਵੋ ਇਹ ਮਸਲਾ ਕੱਲੀ ਕਿਸਾਨੀ ਦਾ ਨਹੀਂ ਹੋਏ ਸੋਡੇ ਪਾਣੀ ਬਰਬਾਦ ਕਰਦੇ ਪਾਪਾ ਜਿਹੜਾਂ ਸੋਡੀਆਂ ਨਸਲਾਂ ਖਤਮ ਕਰ ਦੇਣਗੇ ਸਾਡੇ ਦੇ ਬੱਚੇ ਪੈਦਾ ਹੁਣ ਵੱੜ ਗਏ ਪਾਹਜ ਮੰਦਬੁੱਧੀ ਬੱਚੇ ਪੈਦਾ ਹੁੰਦੇ ਆ ਜਿਉਂਦੇ ਜਵਾਕਾਂ ਨੂੰ ਮੂੰਹ 'ਤੇ ਕੈਂਸਰ ਹੋਣ ਲੱਗ ਗਏ ਬੁਰਾ ਹਾਲ ਐ ਅੱਜ ਹੀ ਮੇਰੇ ਕੋਲ ਪਰਿਵਾਰ ਆ ਕੰਬਰ ਸਰ ਦਾ ਵਿਚਾਰਾ ਬਿਲਕਦਾ ਕਿਨੇ ਸਾਡੇ ਜਵਾਕ ਨੂੰ ਪਤਾ ਨਹੀਂ ਕੀ ਬਿਮਾਰੀ ਦਾ ਨਾਲ 27 ਕਰੋੜ ਦਾ ਠੀਕਾ ਲੱਗਣਾ ਉਹ ਮਾਂ ਭਰਾਵੋ ਛੋੜੇ ਪਾਣੀਆਂ ਯਾਰਾਂ ਪੈ ਗਈਆਂ ਉਹ ਛੋੜੇ ਜਵਾਕ ਬਚਨੇ ਨਹੀਂ ਸੋ ਪਾਣੀ ਮੀਰ ਨੇ ਗਰੀਬ ਨੇ ਸਹਿਰੀ ਪਿੰਡੂ ਨੇ ਹਿੰਦੂ ਸਿੱਖ ਮੁਸਲਮਾਨ ਸਭ ਨੇ ਪੀਣਾ ਇੱਥੇ ਕੋਈ ਵੱਲ ਨਹੀਂ ਇਹ ਸਾਰਾ ਕੁਝ ਹੀ ਹੋਣਾ ਕੋਈ ਇਹਨਾਂ ਨੇ ਧਰਨਾ ਮਜਾ ਕੱਖ ਨਹੀਂ ਜਿਹੜਾ ਪੁਲਿਸ ਸਟੇਟ ਬਣ ਗਈ ਹੈ ਪੁਲਿਸ ਦਾ ਰਾਜ ਹੋ ਗਿਆ ਇੱਥੇ ਜੋ ਆਪਾਂ 80 ਦੌਰ ਦੇ ਵਿੱਚ ਦੇਖਦੇ ਰਹੇ ਹਾਂ ਬੰਤ ਵੇਲੇ ਜੋ ਉਹਦੋਂ ਦਰਿੰਦਗੀ ਕੀਤੀ ਪੁਲਿਸ ਨੇ ਜੋ ਕਹਣ ਕੀਤਾ ਸਾਡੀ ਜਵਾਨੀ ਦਾ ਸਾਡੇ ਲੋਕਾਂ ਦਾ ਉਹੀ ਕੰਮ ਭਰਾਵੋ ਇਹ ਭਵੰਤਮਾਨ ਨੇ ਫੜਦੇ ਆ ਤੁਹਾਡੇ ਸਾਹਮਣੇ ਇਹ ਧਾਰਨ ਆ ਗਈ ਉੱਠ ਖੜੋ ਹਲੇ ਵੀ ਹੁੱਕਾ ਹੁੱਕੇ ਦਬਾਓ ਪਿੰਡਾਂ ਦੇ ਵਿੱਚ ਲੋਕਾਂ ਨੂੰ ਲਾਂਬੰਦ ਕਰੋ ਤੇ ਤਿਆਰੀ ਕਰੋ ਤੇ ਜੇ ਸੋਡੇ ਤੇ ਭਾਰੂ ਪੈ ਗਿਆ ਫਿਰ ਭੁੱਲ ਜੋ ਸਭ ਦੀ ਵਾਰੀ ਆਉਣੀ ਆ ਮਤ ਸੋਚੋਗੇ ਅਸੀਂ ਘਰੇ ਕੁੰਡਾ ਲਾ ਕੇ ਬਚ ਜਾਵਾਂਗੇ ਸੋ ਆਓ ਮੇਰਾ ਵੀਰ ਬਹੁਤ ਵੱਡੀ ਅਦਿਰਿੰਦਗੀ ਕੀਤੀ ਹੈ ਇਹ ਸਰਕਾਰ ਨੇ ਇਹ ਪ੍ਰਸ਼ਾਸਨ ਨੇ ਪੁਲਿਸ ਨੇ ਜੋ ਉੱਥੇ ਕਾਹਨ ਕੀਤਾ ਜਾ ਰਿਹਾ ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਤੇ ਜੋ ਉੱਥੇ ਅੱਜ ਨਾਲੇ ਵਰਤਾਇਆ ਸੋ ਲੋੜ ਆ ਪੰਜਾਬ ਦੇ ਲੋਕਾਂ ਨੂੰ ਸਾਨੂੰ ਉੱਠਣ ਦੀ ਲੋੜ ਆ ਭਰਾ ਆਓ ਮੇਰਾ ਵੀਰ ਵੱਡੀ ਗੰਦੀ ਦੇ ਵਿੱਚ ਆਪਾਂ ਇਹ ਮੋਰਚੇ ਨੂੰ ਬਚਾਈਏ ਇਹ ਮੋਰਚਾ ਨਹੀਂ ਇਹ ਸ਼ੁਰੂਆਤ ਹੈ ਜੇ ਮੋਰਚਾ ਖਦੇੜ ਤਾਂ ਫੇਲ ਹੋ ਗਿਆ ਤਾਂ ਤੁਸੀਂ ਭੁੱਲ ਜੂ ਸਾਨੂੰ ਕੋਈ ਇਹ ਕਾਮਯਾਬ ਹੋਣ ਦੇਣੀ